ਹਾਂਜੀ, ਹੋਰ ਕੀ ਹਾਲ ਜੀ? ਅੱਛਾ, ਜਿਹੜੀ ਗੱਲ ਮੈਂ ਪੇਸ਼ ਕਰਨੀ ਚਾਹੁੰਦਾ ਵਾਂ, ਉਹ ਜਦੋਂ ਵੀ ਕੋਈ ਸੱਜਣ ਮਿੱਤਰ ਮਿਲਦੇ ਆ ਜਾਂ ਮੈਸੇਜ ਕਰਦੇ ਆ ਜਾਂ ਯਾਰ ਪੈਗ ਲਾ ਕੇ ਨਾ ਬੰਦੇ ਨੂੰ ਲਾਈਵ ਨਹੀਂ ਹੋਣਾ ਚਾਹੀਦਾ, ਹੈਂ। ਜਾਂ ਮਤਲਬ ਪੈਗ ਲਾਉਣਾ ਸ਼ੋਅ ਨਹੀਂ ਕਰਨਾ ਚਾਹੀਦਾ, ਸਾਹਮਣੇ ਨਹੀਂ ਆਉਣਾ ਚਾਹੀਦਾ, ਪੈਗ ਲਾ ਕੇ ਪਰਦੇ ਦੇ ਸਾਹਮਣੇ ਨਹੀਂ ਆਉਣਾ ਚਾਹੀਦਾ, ਦਾਰੂ ਪੀ ਕੇ ਪਰਦੇ ਤੇ ਸਾਹਮਣੇ ਨਹੀਂ ਦਿਸਣਾ ਚਾਹੀਦਾ। ਇਹ ਗੱਲ ਤੁਹਾਨੂੰ ਮੈਂ ਅਸਲ 'ਚ ਸਮਝਾਉਣ ਦਾ ਵਿਸ਼ਾ ਵੀ ਮੇਰਾ ਹੈਗਾ ਏ ਵੀ ਮੈਂ ਕਿਉਂ ਸਮਝਾਉਣ ਡਿਆ ਇਹ ਗੱਲ, ਕਿਉਂਕਿ ਮੈਂ 25-26 ਸਾਲ ਤੋਂ ਅਕ ਵੀਡੀਓ ਡਾਇਰੈਕਟਰ ਵੀ ਹਾਂ, ਵੀਡੀਓ ਆ ਸਾਰਾ, ਮਤਲਬ ਸਟੂਡੀਓ ਆ, ਵੀਡੀਓ ਆ ਕਰਦੇ ਅਸੀਂ, ਵਿਆਹਾਂ ਦੀ ਫਿਲਮ ਬਣਾਉਣੇ। ਹੁਣ ਵਿਆਹਾਂ ਦੀ ਫਿਲਮ ਬਣਾਈ ਦੀ ਆਪਾਂ, ਕਿੰਨੀਆਂ ਗਲਤੀਆਂ ਲੋਕ ਕਰਦੇ ਉੱਥੇ, ਕਿੰਨਾ ਕੁਛ ਕਰਦੇ ਆ ਤੇ ਕਿੰਨਾ ਕੁਛ ਵਿਆਹਾਂ 'ਚ ਹੁੰਦਾ ਵਾ, ਤੇ ਬਾਅਦ 'ਚ ਸਾਨੂੰ ਫੋਨ ਮੈਨੂੰ ਆਉਂਦੇ ਹੁੰਦੇ, ਅਸੀਂ ਨਾ ਉਹ ਪੈਗ ਲਾ ਕੇ ਬੜਾ ਭੰਗੜਾ ਪਾਇਆ ਸੀ, ਬੜਾ ਖਰੂਤ ਪਾਇਆ ਸੀ, ਉਹ ਕੀਤਾ, ਇਹ ਕੀਤਾ, ਉਹ ਸੀਨ ਕੱਟ ਤੀ। ਅਸੀਂ ਇਸ ਤਰ੍ਹਾਂ ਉੱਥੇ ਕੋਈ ਛਿੱਤਰੋ ਛਿੱਤਰੀ ਹੋ ਗਿਆ, ਭੁਲੇਖੇ ਨਾਲ ਵੀਡੀਓ ਥੋੜ੍ਹੀ ਬਹੁਤੀ ਬਣ ਗਈ, ਉਹ ਵੀ ਕੱਟ ਤੀ। ਮਤਲਬ ਕਹਿਣ ਦਾ ਭਾਵ ਵੀ ਜਿਹੜੀਆਂ ਅਸੀਂ ਗਲਤੀਆਂ ਕੀਤੀਆਂ ਵਾ, ਉਹ ਫਿਲਮ 'ਚੋਂ ਕੱਟ ਦਿਓ, ਉਹ ਅਸੀਂ ਪਰਦੇ ਤੇ ਨਹੀਂ ਵੇਖਣੀਆਂ। ਕਰਨੀਆਂ ਜ਼ਰੂਰ ਹੈ, ਹਰ ਵਿਆਹਾਂ ਸ਼ਾਦੀਆਂ ਕਰਨੀਆਂ ਸਾਰਿਆਂ ਨੇ। ਇਹ ਵੀ ਚਲੋ ਛੱਡੋ, ਮਤਲਬ ਜ਼ਿੰਦਗੀ ਦੀ ਫਿਲਮ ਦੀ ਮੈਂ ਗੱਲ ਕਰ ਲੈਂਦਾ, ਸਮਾਜ ਦੀ ਫਿਲਮ ਦੀ ਵੀ ਗੱਲ ਕਰਦੇ ਆਪਾਂ। ਸਮਾਜ ਦੀ ਫਿਲਮ ਇਹ ਆ ਵੀ ਐ ਵਧੀਆ ਨਹਾ ਧੋ ਕੇ, ਫਰੈਸ਼ ਹੋ ਕੇ ਚੰਗੀਆਂ ਤੇ ਉਹ ਤੁਹਾਨੂੰ ਪਿੱਛੇ ਦੱਸਤੀਆਂ ਵਾ, ਮਿੱਠੀਆਂ ਮਿੱਠੀਆਂ ਸੋਹਣੀਆਂ ਸਮਾਜਿਕ ਗੱਲਾਂ ਕਰਕੇ ਤੇ ਕਰ ਲਓ। ਬਾਕੀ ਇਹ ਆ ਵੀ ਇਹ ਨਾ ਸ਼ੋਅ ਕਰੋ ਯਾਰ, ਮੈਂ ਬੜਾ ਖੱਚ ਬੰਦਾ ਵਾਂ, ਮੈਂ ਬੜੇ ਕੁੱਤੇ ਕੰਮ ਕਰਦਾ, ਮੈਂ ਮੀਟ ਤੇ ਖਾਂਦਾ ਹੀ ਖਾਂਦਾ, ਮੈਂ ਲੋਕਾਂ ਨੂੰ ਵੀ ਖਾਈ ਜਾਂਦਾ, ਪੈਗ ਤੇ ਪੀਂਦਾ ਹੀ ਪੀਂਦਾ, ਪਰ ਲੋਕਾਂ ਦਾ ਲਹੂ ਵੀ ਪੀ ਜਾਂਦਾ। ਤੇ ਮਤਲਬ ਉਹ ਚੀਜ਼ ਨਾ ਪੇਸ਼ ਨਹੀਂ ਕਰਨੀ, ਸਮਾਜ ਨੂੰ ਆਪਣੀ ਅਸਲੀ ਦਿੱਸ਼ ਨਹੀਂ ਵਿਖਾਉਣੀ ਵੀ ਮੇਰੀ ਕਰਤੂਤ ਅਸਲ 'ਚ ਅੰਦਰ ਹੈ ਕੀ ਹੈ ਤੇ ਮੈਂ ਬਾਹਰੋਂ ਕੀ ਆ, ਮੈਂ ਬਾਹਰੋਂ ਕੀ ਬਣਿਆ ਫਿਰਦਾ। ਸਾਰਿਆਂ ਦਾ ਨਾ ਇਹ ਜ਼ੋਰ ਲੱਗਾ ਮੈਨੂੰ, ਬੜਿਆਂ ਦਾ, ਇੱਕ ਨੂੰ ਛੱਡੋ, ਹਰੇਕ ਪੈਗ ਨਾ ਲਾਇਆ ਕਰ, ਓਏ ਜਗ੍ਹਾ ਬੜੀ ਘਟਦੀ ਆ, ਇੱਜ਼ਤ ਘਟਦੀ ਜੇ। ਯਾਰ ਪਹਿਲਾਂ ਲਾ ਲਈਏ, ਫੇਰ ਗੱਲ ਕਰਦੇ ਆਂ। ਆਹ ਜਿੰਨਾ ਤੁਸੀਂ ਮੈਨੂੰ ਆਖੋਗੇ ਨਾ, ਜਿਹੜੇ ਕੰਮ ਤੋਂ ਮੈਨੂੰ ਅਜੇ ਤੱਕ ਕੋਈ ਕਿਸੇ ਨੇ ਰੋਕਿਆ ਨਾ, ਮੈਂ ਵੱਧ ਕੀਤਾ ਜੀ। ਜਿਸ ਕੰਮ ਤੋਂ ਮੈਨੂੰ ਅੱਜ ਤੱਕ ਕਿਸੇ ਨੇ ਵੀ ਕੋਈ ਕੰਮ ਤੋਂ ਰੋਕਿਆ ਹੈ ਨਾ ਵੀ ਮੈਂ ਆਹ ਕੰਮ ਕਰਨ ਲੱਗਾ ਤੇ ਇਹਦੀਆਂ ਰਾਹ ਦੇ ਰੋੜੇ ਬਣੀਏ, ਕਿਤੇ ਕਰਨਾ ਪਵੇ, ਮੈਂ ਉਹ ਦੁੱਗਣਾ ਕਰਦਾ ਹੁੰਦਾ ਸੀ। ਇਹ ਮੇਰੀ ਸ਼ੁਰੂ ਤੋਂ ਫਿਤਰਤ ਸੀ। ਲਾ ਲੈਂਦੇ ਪੈਗ, ਫਿਰ ਦੱਸਦਾ।
ਮੈਂ ਤੇ ਇੱਕੋ ਹੀ ਗੱਲ ਕਹੀ ਆ ਵੀ ਦਾਰੂ ਪੀ ਕੇ ਜੇ ਕੋਈ ਕਾਨੂੰਨੀ ਹੈਗੀ ਆ ਖੇਡ, ਉਹ ਹੋ ਨਹੀਂ ਸਕਦੀ ਮੇਰੇ ਹਿਸਾਬ ਨਾਲ। ਸਭ ਫਿਲਮਾਂ ਫੁਲਮਾਂ 'ਚ ਇਹੋ ਫਿਲਮ ਸ਼ਰਾਬਾਂ ਪੀਂਦੇ ਸ਼ਰੇਆਮ ਵਿਖਾਉਣ ਡਏ ਆ, ਇਹ 'ਚ ਕੀ ਹੋ ਸਕਦਾ? ਤੇ ਇਹ ਆ ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ। ਅੱਜ ਤੱਕ ਇਹੋ ਕੁਝ ਵੀ ਹੁੰਦਾ ਹੈ, ਪੈਗ ਲਾ ਕੇ ਉਹ ਲਾਈਵ ਹੋ ਕੇ ਗਾਲਾਂ ਤੋਂ ਉੱਪਰ ਕੱਢ ਦਿੰਦੇ ਆ, ਅਫਸਰਾਂ ਨੂੰ ਕੱਢ ਦਿੰਦੇ ਆ, ਪੈਗ ਦੀ ਦਲੇਰੀ 'ਚ ਬੜਾ ਕੁਝ ਕਰ ਦਿੰਦੇ। ਗਲਤ ਗੱਲ ਹੈ, ਨਹੀਂ ਕਰਨਾ ਚਾਹੀਦਾ। ਗਲਤ ਗੱਲ ਆ, ਨਹੀਂ ਕਰਨਾ ਚਾਹੀਦਾ। ਮੈਂ ਕਹਿੰਦਾ ਕਿ ਜੇ ਪੈਗ ਲਾ ਕੇ ਤੁਸੀਂ ਜਾਂ ਤੇ ਫਿਰ ਉਹਨੂੰ ਦਿਨੇ ਸਵੀਕਾਰ ਕਰੋ, ਉਸ ਗੱਲ ਨੂੰ ਦਿਨੇ ਸਵੀਕਾਰ ਕਰੋ ਵੀ ਰਾਤੀਂ ਮੈਂ ਪੈਗ ਲਾਇਆ ਸੀ, ਮੈਂ ਵੀਰ ਤੈਨੂੰ ਗਾਲਾਂ ਕੱਢੀਆਂ ਈ, ਮੈਂ ਫਲਾਣੇ ਅਫਸਰ ਨੂੰ ਗਾਲਾਂ ਕੱਢੀਆਂ ਈ, ਮੈਂ ਢੀਂਗੜੇ ਨੂੰ ਆਹ ਕੀਤਾ ਈ, ਮੈਂ ਫਲਾਣੇ ਰਿਸ਼ਤੇਦਾਰਾਂ ਨਾਲ ਯੇ ਵੋ, ਮਤਲਬ ਕਿਤੇ ਵੀ ਜਿਹੜੀ ਗੱਲ ਜਾਂ ਤੇ ਤੁਸੀਂ ਸਵੀਕਾਰ ਕਰੋ, ਅਸੀਂ ਰਾਤ ਪੈਗ ਲਾਇਆ ਸੀ, ਇੱਕ ਨਾ ਝੂਠੀ ਜਿਹੀ ਨਾ ਗੱਲ ਬਣਾ ਲਿਆ ਕਰੋ। ਤੇ ਮੈਨੂੰ ਵੀ ਇਸ ਤਰ੍ਹਾਂ ਦਾ ਨਾ ਸਮਝੀ ਜਾਇਓ ਕਦੇ। ਅਸਲ 'ਚ ਤੁਸੀਂ ਮੈਨੂੰ ਇਸ ਤਰ੍ਹਾਂ ਸਮਝਣ ਡਏ ਜੇ ਵੀ ਚਲੋ ਯਾਰ ਉਹਨੇ ਸ਼ਰਾਬ ਪੀਤੀ 'ਚ ਮੂਵੀ ਪਾਤੀ ਆ, ਵੀਡੀਓ ਪਾਈ ਜਾਂਦਾ, ਹਿੱਲ ਗਿਆ, ਇਹ ਆ, ਪਾਗਲ ਹੋ ਗਿਆ। ਕਰਨ ਇਸ ਤਰ੍ਹਾਂ ਹੀ ਡਏ ਆ ਸਾਰੇ, ਮੈਨੂੰ ਪਤਾ ਵਾ। ਤੇ ਜਿਹੜੇ ਕੀ ਕਹਿੰਦੇ ਨੇ ਨਾ, ਜਿਹਨਾਂ ਦੀਆਂ ਇਹ ਮੇਰੇ ਹਿਸਾਬ ਨਾਲ ਮੈਂ ਅੱਖਾਂ ਖੁੱਲ੍ਹੀਆਂ ਵਾਲੇ ਹੀ ਦੱਸਦਾ ਹੁੰਦਾ, 8-10 ਦਿਨਾਂ ਬਾਅਦ ਜਿਹਨਾਂ ਦੀਆਂ ਖੁੱਲ੍ਹਦੀਆਂ। ਮੈਂ ਨਾ ਉਹ ਬੰਦੇ ਸਮਝਾਊ ਕੇਂਦਰ ਵਾਲੇ ਬਣ ਗਏ, ਤੂੰ ਪੈਗ ਲਾ ਕੇ ਲਾਈਵ ਨਾ ਹੋਇਆ ਕਰ, ਪੈਗ ਲਾ ਕੇ ਆਪਣਾ ਵੀਡੀਓ ਨਾ ਪਾ। ਉਹ ਵੀਰ ਮੇਰਿਆ, ਤੁਸੀਂ ਦੂਰ ਦੁਰਾਡੇ ਤੱਕ ਬੜੀ ਬੜੀ ਦੁਨੀਆ ਤੋਂ ਮਾਫੀ ਮੰਗਵਾ ਲਈ ਆ, ਮੁੱਖ ਮੰਤਰੀ ਤੱਕ ਤੋਂ ਲਾ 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 ਕਰਾ ਛੱਡੀ ਹੈ। ਤੇ ਕੋਈ ਮੰਨਦਾ ਨਹੀਂ ਇਸ ਚੀਜ਼ ਨੂੰ ਅੱਗੋਂ। ਉਹ ਪੈਗ ਦੀ ਜੋ ਗੱਲ ਆਉਂਦੀ, ਚੁੱਪ ਕਰੇ ਪਛਾਣ ਕੇ ਬਹਿ ਜਾਂਦੇ। ਤੇ ਆ ਬੈਠਾ ਜੇ, ਗਲਤੀ ਕਰੂੰਗਾ ਤੇ ਮਾਫੀ ਮੰਗੂਗਾ, ਇਹ ਨਹੀਂ ਮੈਂ ਕਹੂੰਗਾ ਮੈਂ ਪੈਗ ਲਾਏ 'ਚ ਗਲਤੀ ਹੋ ਗਈ, ਨਾ। ਪੈਗ ਲਾਏ 'ਚ ਗਲਤੀ ਕਰੂੰਗਾ ਤੇ ਹਾਂ ਠੀਕ ਹੈ ਯਾਰ, ਮੇਰੇ ਤੋਂ ਮੈਂ ਗਲਤੀ ਕੀਤੀ ਯਾਰ, ਮੈਂ ਮਾਫੀ ਮੰਗਦਾ। ਇਹ ਨਹੀਂ ਸ਼ੋਅ ਕਰਨਾ ਯਾਰ ਰਾਤੀਂ ਮੈਂ ਪੈਗ ਲਾਇਆ ਸੀ, ਐਂ ਕਰਤਾ। ਲੋਕ ਇਹ ਬੜਾ ਸਹਾਰਾ ਲੈਂਦੇ ਆ। ਮੈਂ ਮੰਨਦਾ ਓਵਰ ਪੈਗ ਲਾਉਣ ਤੋਂ ਬਾਅਦ ਕਈਆਂ ਦੀ ਯਾਦਦਾਸ਼ਤ ਖਰਾਬ ਵੀ ਹੋ ਜਾਂਦੀ ਹੈ, ਬੜਾ ਕੁਝ ਹੋ ਜਾਂਦਾ। ਜਿਵੇਂ ਕਹਿੰਦੇ ਵੀ ਸ਼ਰਾਬੀ ਨੂੰ ਸਾਰਾ ਪਤਾ ਹੁੰਦਾ, ਨਹੀਂ, ਉਹ ਗੱਲਾਂ ਨਾ ਸੁਣਨ ਸੁਣਾਉਣ 'ਚ ਬੜਾ ਕੁਝ ਹੋ ਰਿਹਾ। ਜਿਨ੍ਹਾਂ ਤਜਰਬੇ 'ਚ ਲੰਘੇ ਉਹਨਾਂ ਨੂੰ ਗੱਲ ਹੋਰ ਹੁੰਦੀ ਹੈ। ਠੀਕ ਹੈ, ਹੁੰਦੇ ਆ ਸ਼ਰਾਬੀ ਘੇਸਲੇ ਵੀ ਹੁੰਦੇ ਆ, ਮਸਲੇ ਵੀ ਹੁੰਦੇ ਆ, ਪਤਾ ਸਾਰਿਆਂ ਨੂੰ ਹੁੰਦਾ ਧੀ ਸਾਡੀ ਕੌਣ ਆ, ਭੈਣ ਕੌਣ ਆ, ਸਾਰਾ ਕੁਝ ਪਤਾ ਹੁੰਦਾ। ਤੇ ਪਰ ਇੱਕ ਨਾ ਦਲੇਰੀ ਬਣ ਜਾਂਦੀ ਲੋਕਾਂ ਦੀ ਤੇ ਬੇਸੁਰਤ ਹੋ ਕੇ ਕੁਝ ਵੀ ਬੋਲ ਦਿੰਦੇ ਆ, ਗਾਲ ਦੁੱਪੜ ਕਰਦੇ। ਚਲੋ ਧੀਆਂ ਭੈਣਾਂ ਸਾਹਮਣੇ ਕੀ ਕੁਝ ਬੋਲ ਜਾਂਦੇ। ਤੇ ਮੈਂ ਪੈਗ ਨੂੰ ਵਡਿਆਉਣ ਨਹੀਂ ਕੋਈ ਡਿਆ, ਮੈਂ ਤੁਹਾਨੂੰ ਇੱਕ ਗੱਲ ਕਰਦਾ ਵੀ ਮੇਰਾ ਉਹ ਹਿਸਾਬ ਨਹੀਂ ਹੈਗਾ ਜਿਹੜਾ ਲੋਕੀ ਸਮਝੀ ਜਾਣਦੇ ਆ ਵੀ ਜਿਵੇਂ ਸਾਰਿਆਂ ਦਾ ਇੱਕ ਬਣੀ ਬਣਾਈ ਲੋਕਾਂ ਦਾ ਨਾਂ ਹੁੰਦਾ, ਦੇਖ ਲਓ ਕਿੱਥੋਂ ਤੱਕ ਨਾਂ ਹੁੰਦਾ। ਮੁੱਖ ਮੰਤਰੀ ਆਪਣਾ, ਚਲੋ ਮੈਂ ਰਾਜਨੀਤੀ ਦੀ ਤੇ ਤੁਹਾਨੂੰ ਅੱਗੇ ਦੱਸਿਆ ਗੱਲ, ਭਗਵੰਤ ਮਾਨ ਆ, ਪੈਗ ਲਾਏ ਚ ਉਹਨੂੰ ਕਿੰਨਾ ਕੁਛ ਬੋਲਦੇ ਆ, ਗਲਤ ਮਲਤ, ਸ਼ਰਾਬੀ ਐ, ਉਹ ਆ, ਜੇ ਆ, ਉਹ ਆ। ਚਲੋ ਜੇ ਉਹ ਕਰਦਾ ਉਹ ਵੱਖਰੀ ਗੱਲ ਆ, ਮੁੱਖ ਮੰਤਰੀ ਫਿਰ ਐਵੇਂ ਬਣ ਗਿਆ? ਦੱਸੋ, ਮੁੱਖ ਮੰਤਰੀ ਬਣ ਗਿਆ ਅਗਲਾ। ਜੇ ਸ਼ਰਾਬੀ ਸੀ ਤੇ ਉਹਨੂੰ ਤੇ ਪਿੰਡ ਦਾ ਸਰਪੰਚ ਨਹੀਂ ਬਣਨਾ ਚਾਹੀਦਾ। ਜਿਵੇਂ ਤੁਹਾਡੀ ਨਿਗਾਹ ਵਾ, ਉਹ ਪਿੰਡ ਦਾ ਸਰਪੰਚ ਨਹੀਂ ਬਣ ਸਕਦਾ। ਜੋ ਗਲਤ ਸੀ, ਇੰਨਾ ਹੀ ਮਾੜਾ ਸੀ, ਕਿਸ ਤਰ੍ਹਾਂ ਬਣ ਗਿਆ? ਬਣ ਗਿਆ ਨਾ। ਗੱਲ ਮੈਂ ਕੁੱਲ ਮਿਲਾ ਕੇ ਇਹ ਆਖੀ ਆ ਵੀ ਹਰ ਬੰਦੇ 'ਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਆ, ਸਾਰਿਆਂ 'ਚ ਹੀ ਹੁੰਦੀ ਆ ਅੱਗੇ ਆਉਣ ਲਈ। ਤੇ ਹੁਣ ਮੈਂ ਤੁਹਾਨੂੰ ਦੱਸਿਆ ਵੀ ਇੱਥੋਂ ਤੱਕ ਵੀ ਤੁਹਾਂ ਤੇ ਮੁੱਖ ਮੰਤਰੀ ਨਹੀਂ ਛੱਡਿਆ, ਉਹ ਕਿੱਥੋਂ ਥੱਲਿਓਂ ਜਾ ਕੇ ਕਿੱਥੇ ਚੜ੍ਹ ਗਿਆ, ਮੁੱਖ ਮੰਤਰੀ ਬਣ ਗਿਆ। ਤੇ ਅੱਜ ਉਹ ਬਾਂਹ ਪਾਈ ਫਿਰਦਾ ਸਾਰਿਆਂ ਨੂੰ, ਪਾਈ ਹੈ ਕਿ ਨਹੀਂ? ਨਹੀਂ ਮੰਨਣੀ ਨਾ ਮੰਨੋ। ਇੱਕ ਨੇ ਪਾ ਤੀ ਬਾਂਹ ਸਾਰਿਆਂ ਨੇ, ਮੈਂ ਤੁਹਾਨੂੰ ਦੱਸਾਂ ਜੀ। ਉਹਨੇ ਅਸੀਂ ਅੱਜ ਦੇ ਰਾਜੇ ਆਂ, ਸਾਡਾ ਪਤਾ ਨਹੀਂ ਕੱਲ੍ਹ ਦਾ, ਅੱਜ ਦਾ ਰਾਜਾ ਹੀ ਉਹ। ਤੁਸੀਂ ਤੇ ਬੜਾ ਕੁਝ ਬੋਲਦੇ ਇਹਦੇ ਬਾਰੇ ਤੇ ਵੀ ਮੁੱਖ ਮੰਤਰੀ ਐਂ ਕਰਦਾ, ਓਂ ਕਰਦਾ, ਜੇ ਕੀ ਕਰਦਾ, ਆਹ ਤੇ ਕਰ ਹਾਂ, ਪੁੱਛ ਹਾਂ। ਜਿਹਨੂੰ ਕਰਾਉਂਦਾ ਫਿਰ ਕਰਾਉਂਦਾ ਨਾ ਬੜਾ ਕੁਛ ਫਿਰ ਉਹ। ਜੋ ਮਰਜ਼ੀ ਆਖੀ ਜਾਓ, ਅੱਜ ਦਾ ਰਾਜਾ, ਕੱਲ੍ਹ ਦਾ ਪਤਾ ਨਹੀਂ। ਤੇ ਗੱਲ ਮੈਂ ਘੁੰਮ ਘੁਮਾ ਕੇ ਉੱਥੇ ਆਵਾਂ ਵੀ ਹੁਣ ਇੰਨਾ ਸਮਾਜ ਤੋਂ ਬੰਦਾ ਪਰੇਸ਼ਾਨ ਹੋ ਗਿਆ, ਅੱਜ ਮੁੱਖ ਮੰਤਰੀ ਨੂੰ ਦੱਸ ਦਿਓ ਵੀ ਪੈਗ ਲਾਉਂਦੇ ਨੂੰ ਵੀਡੀਓ ਬਣਾ ਜਾਂ ਪੈਗ ਲਾਉਂਦਾ ਤੇ ਜੇ ਮਤਲਬ ਪੈਗ ਨੂੰ ਮਾੜਾ ਹੀ ਇੰਨਾ ਸਾਬਤ ਕਰ ਦੇਣਾ, ਉਹ ਤੇ ਬੰਦਾ ਪੈਗ ਲਾਉਂਦਾ, ਉਹ ਤੇ ਮਾੜਾ ਹੀ ਬੜਾ। ਯਾਰ ਤੁਸੀਂ ਅਸਲੀ ਤਸਵੀਰ ਕਿਉਂ ਨਹੀਂ ਵਿਖਾਉਂਦੇ ਫਿਰ? ਅਸਲੀ ਤਸਵੀਰ ਮੈਂ ਤੁਹਾਨੂੰ ਤਾਂ ਨਾ ਵੀ ਮੈਂ ਕੱਚੀ ਫਿਲਮ ਬਣਾਉਣਾ ਵਾਂ, ਕੱਚੇ ਸਾਰੇ ਪ੍ਰੋਗਰਾਮ ਰਿਕਾਰਡ ਕਰਦਾ, ਮੁੜ ਕੇ ਉਹਨੂੰ ਪਕਾ ਕੇ ਅੱਗੇ ਦਿੰਦੇ ਆ। ਤੇ ਕੱਚੀ ਚੀਜ਼ ਜਿਹੜੀ ਆ, ਉਹਨੂੰ ਜੇ ਦੱਸਣਾ ਪੈ ਜੇ ਤੁਹਾਨੂੰ ਵੀ ਆਹ ਕੰਮ ਹੁੰਦੇ ਆ, ਤੇ ਕਿਉਂ ਨਹੀਂ ਮੰਨਦੇ ਗੱਲ? ਤੁਸੀਂ ਇੱਕ ਕੱਚੀ ਫਿਲਮ ਵਾਂਗੂ ਸਭ ਕੁਝ ਕਰੀ ਜਾਓ ਤੇ ਪਕਾ ਕੇ ਵਧੀਆ ਤਸਵੀਰ ਆ ਲੋਕਾਂ ਨੂੰ ਵਿਖਾਈ ਜਾਓ। ਲੋਕ ਤੁਹਾਡੇ ਮਗਰ ਚੰਗੀ ਤਸਵੀਰ ਪਿੱਛੇ ਲੱਗਦੇ ਵੀ ਇਹ ਬੰਦਾ ਯਾਰ ਬੜਾ ਵਧੀਆ, ਤੇ ਪਿੱਛੋਂ ਪਤਾ ਹੀ ਨਹੀਂ ਖੱਚ ਹੈ ਬੜਾ ਤਗੜਾ, ਪਿੱਛੋਂ ਬੜੀ ਚਵਲ ਆ ਕਿਸੇ ਸਿਰੇ ਦੀ, ਉਹ ਤੁਸੀਂ ਦੱਸਦੇ ਨਹੀਂ ਇਹ। ਮੈਂ ਨਾ ਵੀ ਮੈਂ ਉਹ ਚੀਜ਼ਾਂ ਦੱਸਣੀਆਂ ਚਾਹੁੰਦਾ, ਉਹ ਵਿਖਾਉਣੀਆਂ ਚਾਹੁੰਦੀਆਂ। ਆਪਣੀ ਮੈਂ ਕਦੀ ਝੂਠ ਮਾਰਿਆ? ਮੈਂ ਸ਼ਰੇਆਮ ਜੋ ਕਰਦਾ, ਜੋ ਕੀਤਾ, ਦੱਸਦਾ, ਮੈਨੂੰ ਪੁੱਛ ਲਿਓ। ਤੁਸੀਂ ਪੁੱਛ ਲਓ ਕਮੈਂਟ 'ਚ ਵੀ ਆਹ ਕੰਮ ਕਰਦਾ, ਮੈਂ ਹਾਂਜੀ ਕਰਦਾ। ਆਹ ਮਾੜਾ ਕੰਮ ਆ, ਚੰਗਾ ਕੰਮ ਆ, ਜਾਂ ਕੀ ਆ, ਹਾਂ ਮੈਂ ਕਰਦਾ। ਜੇ ਮੁੱਕਰ ਜੂੰ ਤਾਂ ਦੱਸਿਓ। ਇੱਥੇ ਬੜੇ ਬੜੇ ਲੋਕ, ਜਾਓ ਅੱਜ ਜਿੰਨੇ ਲੀਡਰ ਲੋਕ, ਜਿੰਨੇ ਧਾਰਮਿਕ ਲੋਕ, ਜਿੰਨੇ ਪ੍ਰਚਾਰਕ ਲੋਕ, ਸਮਾਜਿਕ, ਆਰਥਿਕ, ਭੂਗੋਲਕ, ਸਾਰਿਆਂ ਨੂੰ ਕਹੋ ਵੀ ਐਂ ਪੈਗ ਲਾ ਕੇ ਵਿਖਾਓ। ਨਾਮਵਰ ਤੇ ਨਾ ਹੁਣ ਹਰ ਬੰਦੇ ਦਾ ਇੱਕ ਦਾਇਰਾ ਹੁੰਦਾ, ਉਹਨੇ ਉਸ ਦਾਇਰੇ 'ਚ ਕੰਮ ਕਰਨਾ ਹੁੰਦਾ। ਕਿਸੇ ਦਾ ਪਿੰਡ 'ਚ ਨਾਮ, ਉਹ ਤਾਂ ਨਹੀਂ ਪੈਗ ਲਾ ਸਕਦਾ ਸਾਰੇ ਸਾਹਮਣੇ, ਪਿੰਡ ਵਾਲੇ ਕੀ ਆਖਣਗੇ। ਕਿਸੇ ਦਾ ਕੋਈ 2, 4, 10 ਪਿੰਡ ਬਲਾਕ 'ਚ ਨਾਮ, ਕਿਸੇ ਦਾ ਤਹਿਸੀਲ 'ਚ ਨਾਮ, ਕਿਸੇ ਦਾ ਜ਼ਿਲ੍ਹੇ 'ਚ ਨਾਮ ਆ, ਕਿਸੇ ਦਾ ਪੂਰੇ ਪੰਜਾਬ 'ਚ ਆ, ਕਿਸੇ ਦਾ ਵਰਲਡ 'ਚ ਨਾਮ ਆ। ਉਹਦਾ ਦਾਇਰੇ ਦੇ ਹਿਸਾਬ ਨਾਲ ਗੱਲ ਕਰਨ ਦਾ ਹੈ ਨਾ, ਉਹ ਨਹੀਂ ਕਰ ਸਕਦਾ। ਤੇ ਕੀ ਮੇਰਾ ਨਾਂ ਨਹੀਂ ਹੈਗਾ? ਦੱਸੋ ਮਾੜਾ ਜਿਹਾ ਕੋਈ, ਮੇਰਾ ਨਾਂ ਨਹੀਂ ਹੈਗਾ? ਨਾ ਮੈਨੂੰ ਨਹੀਂ ਫਿਕਰ ਵੀ ਮੇਰਾ ਨਾਂ ਖਰਾਬ ਹੋ ਜਾਊਗਾ। BAAZ Studio ਨੂੰ ਕਹਿਣਗੇ, ਯਾਰ ਉਹ ਸ਼ਰਾਬੀ ਬੰਦਾ, ਉਹਨੂੰ ਕਾਹਤੋਂ ਪੈਗ ਲਾਉਂਦਾ, ਇਹ ਕਰ, ਕਾਹਤੋਂ ਉਹਨੂੰ ਵੀਡੀਓ, ਵਿਆਹ ਬੁੱਕ ਕਰਾਉਣਾ ਖਰਾਬ ਕਰ ਦੂਗਾ। ਦੱਸੋ। ਆ ਪੈਗ ਤੋਂ ਸਾਰੇ ਡਰਦੇ ਹੋ, ਜਿੰਨੇ ਵੀ ਤੁਸੀਂ ਸਿਆਣੇ ਸਮਝਦਾਰ ਜਾਂ ਤੇ ਆ ਮੈਂ ਕੀ ਆਪਣਾ ਬਣਿਆ ਪਿਆ ਤੇਰਾ ਨਾਂ ਦੋ ਜ਼ਿਲ੍ਹਿਆਂ 'ਚ ਚੱਲਦਾ, ਪੰਜਾਬ 'ਚ ਵੀ ਬੜੀ ਦੂਰ ਤੱਕ ਚੱਲਦਾ, ਯੂਪੀ, ਐਮਪੀਆਂ ਦੇ ਵਿੱਚ ਵੀ ਪ੍ਰੋਗਰਾਮ ਕਰੀਦੇ, ਬਾਹਰਲੇ ਸਟੇਟਾਂ, ਦੇਸ਼ਾਂ ਸਟੇਟਾਂ 'ਚ ਵੀ ਪ੍ਰੋਗਰਾਮ ਆਉਂਦੇ ਆ ਤੇ ਆਉਣ ਡਏ ਵੀ ਆ। ਜਿਹੜੇ ਨਾਲ ਬੰਦੇ ਵਿਚਰਦੇ ਆ, ਉਹਨਾਂ ਨੂੰ ਪਤਾ ਨਹੀਂ ਹੈ ਬੰਦੇ ਦਾ ਕੀ ਸਿਸਟਮ ਹੈ। ਜੇ ਕੋਈ ਪੈਗ ਲਾਉਂਦਾ ਵਾ ਜਾਂ, ਚਲੋ ਅੱਜ ਪੈਗ ਦਾ ਹੀ ਆਪਾਂ ਗੱਲ ਕਰ ਲਈਏ, ਪੈਗ ਦਾ ਹੀ ਹੈ ਚੱਕਰ। ਅੱਜ ਨਾ ਪੈਗ ਦੇ ਮਸਲੇ ਤੇ ਹੀ ਗੱਲ ਕਰਨੀ ਹੈ। ਇੱਕ ਮੇਰੀ ਗੱਲ ਸੁਣੋ, ਮੇਰਾ ਤੁਹਾਡੇ ਨਾਲ ਕਿੰਨਾ ਫਰਕ ਹੈ ਪੈਗ ਦਾ ਵੀ। ਤੁਸੀਂ ਲੋਕ 17-18 ਸਾਲ ਤੋਂ ਸ਼ੁਰੂ ਹੋਏ, 20 ਤੋਂ, 40, 45, 50 ਦੀ ਉਮਰ ਤੱਕ 30 ਸਾਲ ਗੰਦ ਪਾਇਆ, ਖੱਚਖਾਨਾ ਵੀ ਕੀਤਾ, ਲੁੱਚਪੁਣਾ ਵੀ ਕੀਤਾ, ਐ ਦੁਨੀਆ ਦਾ ਉਹ ਜਿਹੜੀ ਉਮਰ ਸੀ ਉਹਦੇ ਵਿੱਚ ਤੁਸੀਂ ਸਭ ਕੁਝ ਕੀਤਾ। ਮੈਂ ਇਹ ਨਹੀਂ ਆਂਹਦਾ ਵੀ ਤੁਸੀਂ ਦਾਰੂ ਪੀ ਕੇ ਹੀ ਕੀਤਾ, ਦਾਰੂ ਤੋਂ ਬਿਨਾਂ ਵੀ ਕੀਤਾ।
ਤੇ ਇਹ ਵੀ ਨਹੀਂ ਕਿ ਸਾਰਿਆਂ ਨੇ ਕੀਤਾ, ਮੈਂ ਵੀ ਨਹੀਂ ਕਹਿੰਦਾ ਵੀ ਸਾਰਿਆਂ ਨੇ ਕੀਤਾ। ਬੰਦੇ ਬੜੇ ਵਧੀਆ, ਤੁਹਾਨੂੰ ਕੱਲ੍ਹ ਮਾਸਟਰ ਜੀ ਮਿਲਾਏ, ਮਾਸਟਰ ਬਲਬੀਰ ਸਿੰਘ ਜੀ, ਆਪਣਾ ਪੈਗ ਵੀ ਲਾਉਂਦੇ ਆ, 80 ਸਾਲ ਉਮਰ ਹੋ ਗਈ ਹੈ। ਭਾਵੇਂ ਵੱਖਰੀ ਗੱਲ ਹੈ ਵਿਚਾਰੇ ਵੀ ਸਮਾਜ ਕੁਛ ਆਖੇ ਨਾ ਵੀ ਕਦੀ ਕਦਾਈ ਪੈਗ ਲਾ ਲਈਦਾ, ਕਦੀ ਕਦਾਈ ਕੁਛ ਨਹੀਂ, ਮੈਨੂੰ ਪਤਾ ਸਾਰੀ ਗੇਮ ਦਾ। ਮੈਂ ਚਲੋ ਕਹਿ ਨਹੀਂ ਸਕਦਾ, ਲੱਗਦਾ ਤੇ ਡੇਲੀ ਹੈ, ਇਹ ਵੀ ਨਹੀਂ ਭਾਵੇਂ 5 ਵਜੇ ਸ਼ੁਰੂ ਕਰ ਲਈਏ, ਭਾਵੇਂ 7 ਵਜੇ ਕਰ ਲਈਏ, ਮਤਲਬ ਕਹਿਣ ਦਾ ਭਾਵ ਅਗਲੇ ਦੇ ਅਸੂਲ ਤੇ ਬਣਾਏ ਆ ਨਾ, ਸਿਸਟਮ ਹੈਗਾ ਨਾ, ਤਰੀਕਾ ਤੇ ਹੈਗਾ ਨਾ, ਪੈਗ ਲਾਉਂਦਾ ਉਹ ਬੰਦਾ। ਉਹ ਵਿਚਾਰਾ ਹੁਣ ਤੁਹਾਡੇ ਤੋਂ ਡਰਦਾ ਕੀ ਇਹਦਾ ਸੀ, ਨਹੀਂ ਨਹੀਂ ਮੈਂ ਕਦੀ ਕਦਾਈ ਪੈਗ ਲਾ ਲੈਂਦਾ, ਕਦੀ ਕਦਾਈ ਮੀਟ ਵਗੈਰਾ ਜੇ ਹੈ। ਉਹ ਸਮਾਜ ਤੋਂ ਥੋੜ੍ਹਾ ਬੰਦਾ ਹਰ ਡਰਦਾ ਹੈ ਨਾ ਵੀ ਸਮਾਜ ਸਾਡਾ ਆਂਹਦਾ ਵੀ ਤਸਵੀਰ ਸੋਹਣੀ ਲਿਆ ਅੱਗੇ, ਫੋਟੋ ਸਾਨੂੰ ਸਾਫ਼ ਚਾਹੀਦੀ ਸਾਨੂੰ। ਯਾਰ ਆਹ ਫੋਟੋ ਦਾ ਕੀ ਕਹਾਣੀ ਬਣ ਗਈ। ਮੇਰੇ ਉਸਤਾਦ ਦਾ ਯਾਰ, ਉਹ ਭਰਾ, ਕੁੜੀਆਂ ਫੋਟੋਆਂ ਲਵਾਈਆਂ, ਸਿੱਟੇ ਸੁੱਟੇ ਵਿਚਾਰੀਆਂ ਚੁੱਕ ਕੇ ਆਈਆਂ, ਮੁੜ ਕੇ ਫੋਟੋਆਂ ਫਾਟੋਆਂ ਲਵਾਈਆਂ। ਉਹਨਾਂ ਸਮੇਂ ਸਿੱਟੇ ਚੁੱਕ ਕੇ ਫੋਟੋਆਂ ਲਾਉਂਦੇ ਨੇ ਜ਼ਿਆਦੇ। ਛੋਟੇ ਪਰਿਵਾਰ, ਸਾਰੇ ਗਰੀਬ ਪਰਿਵਾਰ ਆਉਂਦੇ ਹੁੰਦੇ ਸਾਡੇ ਕੋਲ ਨਿੱਕੇ ਨਿੱਕੇ। ਹੁਣ ਯਾਰ ਅਸੀਂ ਫੋਟੋ ਲਾਹਤੀ ਹੈ, ਬਣਾਤੀ, ਵਧੀਆ ਠੀਕ ਹੈ। ਤੇ ਉਹ ਇੱਕ ਤੇ ਮੈਡਮ ਵਾਹਵਾ ਵੀ ਮਤਲਬ ਕਿ ਆਪਣੇ ਆਪ ਨੂੰ, ਇੱਕ ਕੁੜੀ ਮਤਲਬ ਲਾ ਲਓ, ਮੈਡਮ ਲਾ ਲਓ, ਵਿਆਹੀ ਸੀ ਜਾਂ ਕਿੱਦਾਂ ਸੀ, ਉਹ ਘੜੀ ਮੁੜੀ ਆਖੀ ਜਾਵੇ, ਮੇਰੀ ਫੋਟੋ ਨਹੀਂ ਸਹੀ, ਮੇਰੀ ਫੋਟੋ ਨਹੀਂ ਸਹੀ, ਮੇਰਾ ਰੰਗ ਨਹੀਂ ਠੀਕ। ਰੰਗ ਨਹੀਂ ਠੀਕ ਵਾਲਾ ਵੀ ਹੈਗਾ ਜੇ ਸਾਡੇ ਕੋਲ। ਗੁਰਮੀਤ ਇੰਗਲੈਂਡ ਫੇਰ ਆ ਜਾਂਦਾ ਜੀ ਸਾਹਮਣੇ। ਫੋਟੋ ਦਾ ਹੀ ਸਿਆਪਾ ਇਹਨੇ ਪਾਇਆ। ਅਸੀਂ ਸਾਰੇ ਕਾਲਜ ਵਾਲਿਆਂ ਨੇ ਫੋਟੋ ਲਵਾਈ ਤੇ ਇਹਦਾ ਰੰਗ ਕਾਲਾ, ਇਹ ਫੋਟੋਗ੍ਰਾਫਰ ਨਾਲ ਲੜੀ ਜਾਵੇ, ਮੇਰੇ ਇਸ ਤਰ੍ਹਾਂ ਦਾ ਹੈਗਾ ਨਹੀਂ, ਮੇਰਾ ਉਸ ਤਰ੍ਹਾਂ ਦਾ ਹੈਗਾ ਨਹੀਂ। ਉਹ ਤੁਹਾਨੂੰ ਅੱਗੇ ਵੀ ਦੱਸੀ ਗੱਲ, ਇਹਨੇ ਗੁਰਮੀਤ ਇੰਗਲੈਂਡ ਨੇ ਵੀ ਸਿਆਪਾ ਪਾਇਆ, ਇਹ ਤੁਹਾਨੂੰ ਵਿਖਾ ਹੀ ਦੇਵਾਂਗੇ, ਫਿਰ ਤੁਹਾਨੂੰ ਇਹਨੂੰ ਯਕੀਨ ਹੋ ਜਾਊਗਾ। ਇਹ ਮੰਨਦਾ ਤੇ ਹੁੰਦਾ ਨਹੀਂ ਗੱਲ। ਅਸੀਂ ਪੰਜ ਛੇ ਜਾਣੇ ਸਾਰੇ ਗੋਰੇ ਚਿੱਟੇ ਹਾਂ, ਉਹ ਸਾਡਾ ਫੋਟੋ ਆ ਗਈ, ਇਹਦੀ ਆ ਗਈ ਥੋੜ੍ਹੀ ਉਦਾਂ ਦੀ, ਇਹ ਫੋਟੋਗ੍ਰਾਫਰ ਦੇ ਦੁਆਲੇ ਹੋਇਆ। ਉਹਨੇ ਆ ਭਰਾਵਾ ਮੈਂ ਦੋ ਵਾਰੀ ਸਹੀ ਕਰਤੀ, ਹੁਣ ਨਹੀਂ ਹੋਣੀ। ਤੇ ਉਹ ਉੱਧਰੋਂ ਕੁੜੀ ਦਾ ਸਿਆਪੇ ਨੂੰ ਫੜਿਆ, ਤਿੰਨਾਂ ਚੌਂ ਪੰਜਾਂ ਗਰੁੱਪਾਂ ਨੇ ਜਣੀਆਂ ਨੇ ਫੋਟੋ ਲਵਾਈ, ਭਾਈ ਮੇਰਾ ਰੰਗ ਇਸ ਤਰ੍ਹਾਂ, ਮੇਰਾ ਰੰਗ ਉਸ ਤਰ੍ਹਾਂ, ਉਹ ਮੇਰਾ ਉਹ ਨਾਲ ਦਾ ਉਹੋ ਜਿਹਾ ਹੀ। ਆਂਹਦਾ ਹੁਣ ਮੈਂ ਤੈਨੂੰ ਦੱਸ ਵੀ ਤੇਰੀ ਫੋਟੋ ਤੇ ਵਧੀਆ ਬਣਾ ਤੀ, ਹੁਣ ਮੈਂ ਤੈਨੂੰ ਹੇਮਾ ਮਾਲਿਨੀ ਕਿੱਥੋਂ ਬਣਾ ਦੂੰ? ਤੂੰ ਹੁਣ ਜਿਹੋ ਜਿਹੀ ਹੈਗੀ ਮੈਂ ਤੈਨੂੰ ਫੋਟੋ ਬਣਾਤੀ ਆ, ਹੁਣ ਮੈਂ ਤੈਨੂੰ ਹੇਮਾ ਮਾਲਿਨੀ ਬਣਾ ਦਾਂ? ਉਹਦੀ ਲਾ ਦਾਂ ਧੌਣ ਧਾਣ ਜੀ ਵੱਲ ਲਾ ਕੇ। ਤੇ ਆਹ ਗੱਲਬਾਤ ਹੈ ਵੀ ਚਿਹਰਾ ਸਾਡੇ ਲੋਕ ਆਂਹਦੇ ਵੀ ਵਧੀਆ ਪੇਸ਼ ਕਰ ਦੋ, ਪਰ ਪਿਛਲਾ ਗੰਦ ਬੰਦ ਨਾ ਵਿਖਾਓ। ਸਿਸਟਮ ਇੱਥੇ ਆਣ ਕੇ, ਕਹਾਣੀ ਇੱਥੇ ਆਣ ਕੇ ਛਪ ਗਈ ਆ ਤੇ ਰੁਕ ਗਈ ਆ। ਤੇ ਅਸੀਂ ਆਂਹਦੇ ਆ ਵੀ ਹਰ ਇੱਕ ਬੰਦੇ ਨੂੰ ਮੁੜ ਕੇ ਨਾ ਐਸ ਨਿਗਾਹ ਨਾਲ ਵੇਂਹਦੇ ਆ। ਇੱਕ ਹੋਰ ਤੁਹਾਨੂੰ ਅੱਜ ਪੁਆਇੰਟ ਦੱਸਾਂ, ਬੰਦਾ।
ਲਓ ਜੀ, ਕਰੋ ਦਰਸ਼ਨ ਜੀ ਸਾਡੇ ਇੰਗਲੈਂਡੀਏ ਦੇ ਗੋਰੇ ਰੰਗ ਦੇ। ਇਹ ਮੈਂ, ਜਗਨੰਦਨ, ਸੁਖਵਿੰਦਰ, ਸੁਖਬੀਰ, ਸਾਰੇ ਹੀ ਯਾਰ ਹੈਗੇ, ਸਾਰੇ ਇੰਗਲੈਂਡ ਵਾਲੇ ਆ ਅਸੀਂ।
ਹੁਣ ਲੱਭੋ ਜਿਹੜਾ ਲੜਦਾ ਹੈ, ਆਂਹਦਾ ਸੀ ਮੇਰਾ ਰੰਗ ਏਡਾ, ਉਹ ਸੱਚਾ ਲੜਦਾ ਸੀ, ਤੁਹਾਡੇ ਸਾਹਮਣੇ ਹੀ ਆ। ਨਹੀਂ ਹੋ ਸਕਦਾ ਆਂਹਦਾ ਇੰਨਾ ਗੋਰਾ ਹੀ ਰੰਗ ਉਹਦਾ, ਵੇਖ ਲਓ ਭਾਵੇਂ, ਤੁਹਾਡੇ ਸਾਹਮਣੇ ਹੀ ਆ। ਉਹ ਸੱਚਾ ਲੜਦਾ ਸੀ ਫੋਟੋਗ੍ਰਾਫਰ ਨਾਲ ਵੀ ਮੇਰਾ ਚਿਹਰਾ ਓਨਾ ਗੋਰਾ ਚਾਹੀਦਾ। ਫੋਟੋਗ੍ਰਾਫਰ ਦੀ ਗਲਤੀ, ਉਹ ਗਲਤੀ ਨਹੀਂ ਮੰਨਦਾ ਫੋਟੋਗ੍ਰਾਫਰ। ਇਹ ਆਪਣੀ ਜਿੱਦ ਨਹੀਂ ਛੱਡਦਾ। ਇਹ ਘੜੀ ਮੁੜੀ ਆਂਹਦਾ ਫਿਰ ਫੋਟੋ ਬਣਾਈਏ। ਜੇ ਇਹਦਾ ਰੰਗ ਇਸ ਤਰ੍ਹਾਂ ਦਾ ਹੋ ਜਾਂਦਾ ਸਾਡੇ ਵਰਗਾ, ਤੇ ਸਾਡੇ ਫਿਰ ਸਾਡੇ ਮੂੰਹ ਹੀ ਨਹੀਂ ਦਿਸਣੇ ਮੁੜ ਕੇ। ਸਿਆਪਾ ਪੈ ਜਾਣਾ ਹੋਰ। ਸਾਡੇ ਅਸੀਂ ਅੰਗਰੇਜ਼ਾਂ ਨਾਲੋਂ ਵੀ ਜ਼ਿਆਦਾ ਚਿੱਟੇ ਹੋ ਜਾਣਾ ਸੀ।